ਹਾਂਜੀ ਮੈਮ, ਅੱਜ ਲੋਕ ਮਿਲਣੀ ਦੇ ਵਿੱਚ ਆਪਾਂ ਸੀਆਰਸੀ ਬਿਲਡਿੰਗ ਦੇ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ। ਸੋ ਕਿੰਨੇ ਕੁ ਲੋਕ ਅੱਜ ਆਏ ਨੇ? ਜਿਵੇਂ ਕਿ ਤੁਸੀਂ ਸਵੇਰੇ 10 ਵਜੇ ਤੋਂ ਜਿਹੜਾ ਲੋਕ ਮਿਲਣੀ ਲੈ ਰਹੇ ਹੋ, ਕਿੰਨੇ ਕੁ ਲੋਕ ਆਏ ਨੇ, ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਲੈ ਕੇ ਤੁਹਾਡੇ ਤੱਕ ਪਹੁੰਚੇ?
ਕੁਝ 10 ਵਜੇ ਅਸੀਂ ਸ਼ੁਰੂ ਕੀਤਾ ਸੀ, ਤਕਰੀਬਨ 10:15 ਵਜੇ, ਔਰ 4:15 ਹੋ ਗਏ ਆ ਔਰ ਲਗਾਤਾਰ ਪਿੰਡਾਂ ਚੋਂ ਵੀ, ਸ਼ਹਿਰ ਚੋਂ ਵੀ ਲੋਕ ਆ ਰਹੇ ਨੇ। ਸਮੱਸਿਆਵਾਂ ਜ਼ਿਆਦਾਤਰ ਉਹੀ ਹੁੰਦੀਆਂ ਨੇ ਜੋ ਪਹਿਲਾਂ ਚੱਲਦੀਆਂ ਹੁੰਦੀਆਂ ਨੇ, ਜਿਵੇਂ ਨਵੀਆਂ ਆਪਾਂ ਲੋਕਲ ਕਹਿ ਲਓ, ਬਿਜਲੀ ਦੀਆਂ ਸਮੱਸਿਆਵਾਂ ਕਹਿ ਲਓ ਜਾਂ ਪਿੰਡਾਂ ਦੀ ਪਾਣੀ ਦੀ ਸਮੱਸਿਆ ਕਹਿ ਲਓ। ਸੋ ਉਹਦੇ ਲਈ ਨਵੀਆਂ ਨਵੀਆਂ ਜਿਹੜੀਆਂ ਸਰਪੰਚ ਵੀ ਆਪਦੀਆਂ ਕੋਈ ਨਵੇਂ ਕੰਮ ਕਰਾਉਂਦੇ ਆ ਤਾਂ ਉਹਦੇ ਰਿਲੇਟਡ ਸਮੱਸਿਆਵਾਂ ਲੈ ਕੇ ਆਉਂਦੇ ਆ। ਬਾਕੀ ਸ਼ਹਿਰ ਦੇ ਵਿੱਚ ਅਸੀਂ ਜਿਵੇਂ ਸੀਵਰੇਜ ਨੂੰ ਲੱਗੇ ਹੋਏ ਆ ਠੀਕ ਕਰਨ ਦੇ ਲਈ, ਤੇ ਉਹਦੇ 'ਚ ਚੰਗੀਆਂ ਰਿਪੋਰਟਾਂ ਵੀ ਆ ਰਹੀਆਂ ਨੇ, ਉਹਦੇ 'ਚ ਹੋਰ ਨਵੀਆਂ ਸ਼ਿਕਾਇਤਾਂ ਵੀ ਆ ਰਹੀਆਂ। ਸੋ ਕੁਛ ਨਿੱਜੀ ਸਮੱਸਿਆਵਾਂ ਹੁੰਦੀਆਂ ਨੇ ਜੋ ਮੌਕੇ ਤੇ ਹੱਲ ਕਰਨ ਵਾਲੀਆਂ, ਸੋ ਅੱਜ ਕੀਤੀਆਂ ਨੇ ਲਗਾਤਾਰ ਬੈਠ ਕੇ ਔਰ ਕੋਸ਼ਿਸ਼ ਕੀਤੀ ਹੈ ਆਪਣੇ ਵੱਲੋਂ ਕਿ ਲੋਕਾਂ ਨੂੰ ਸੰਤੁਸ਼ਟ ਕੀਤਾ ਜਾਵੇ।
ਸ਼ਹਿਰ ਦੇ ਵਿੱਚ ਡਿਮਾਂਡ ਹੈ ਜੀ ਐਸਡੀਐਮ ਨੂੰ ਲੈ ਕੇ ਕਿ ਇੱਕ ਜੋ ਹੈ ਪੱਕੇ ਤੌਰ ਤੇ ਇਹਨਾਂ ਦੀ ਜਿਹੜੀ ਡਿਊਟੀ ਹੈ ਉਹ ਲਗਾਈ ਜਾਵੇ, ਜਿਵੇਂ ਵਾਧੂ ਚਾਰਜ ਹੈ ਤਾਂ ਮੁਸ਼ਕਲ ਆਉਂਦੀ ਹੈ ਤਾਂ।
ਬਿਲਕੁਲ ਜੀ, ਬਿਲਕੁਲ ਮੁਸ਼ਕਲ ਆਉਂਦੀ ਹੈ ਔਰ ਮੈਂ ਵੀ ਸੀਐਮ ਸਾਹਿਬ ਨੂੰ ਇਹ ਆਪਣੀ ਡਿਮਾਂਡ ਭੇਜੀ ਹੋਈ ਹੈ ਔਰ ਜਿਹੜੀਆਂ ਬਦਲੀਆਂ ਨੇ ਉਹਨਾਂ ਦਾ ਇੱਕ ਟਾਈਮ ਜੋ ਸਰਕਾਰ ਨੇ ਨਿਰਧਾਰਤ ਕੀਤਾ, ਉਹ ਮਹੀਨੇ ਦੇ ਅਖੀਰ 'ਚ ਬਦਲੀਆਂ ਸ਼ੁਰੂ ਹੋ ਜਾਣੀਆਂ। ਸੋ ਉਦੋਂ ਜਿਹੜੀ ਸਾਰੀ ਵੀ ਜਿੰਨੇ ਵੀ ਅਫਸਰਾਂ ਦੀ ਘਾਟ ਆ ਉਹ ਪੂਰੀ ਹੋ ਜੂਗੀ।
ਸੋ ਅੱਜ ਜਿਸ ਤਰ੍ਹਾਂ ਨਾਲ ਤੁਸੀਂ ਲੋਕ ਮਿਲਣੀ ਕੀਤੀ ਆ, ਆਮ ਸ਼ਹਿਰ ਵਾਸੀਆਂ ਨੂੰ ਕੀ ਕਹੋਗੇ?
ਮੈਂ ਤਾਂ ਇਹੀ ਹਮੇਸ਼ਾ ਹੀ ਇਹੀ ਕਹਿੰਦੀ ਆ ਕਿ ਤੁਸੀਂ ਸਾਡੇ ਲਈ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸੂਤਰਧਾਰ ਦਾ ਕੰਮ ਕਰਦੇ ਹੋ। ਤੁਸੀਂ ਆ ਕੇ ਦੱਸੋ ਸਾਨੂੰ ਸ਼ਹਿਰ ਦੀਆਂ ਕੀ ਸਮੱਸਿਆਵਾਂ ਨੇ, ਕਿਉਂਕਿ ਹਰ ਜਗ੍ਹਾ ਤੇ ਇੱਕ ਲੀਡਰ ਵੀ ਨਹੀਂ ਪਹੁੰਚ ਸਕਦਾ ਹੁੰਦਾ, ਕੋਈ ਵੀ ਬੰਦਾ ਨਹੀਂ ਪਹੁੰਚ ਸਕਦਾ। ਸੋ ਇਸੇ ਲਈ ਮੈਂ ਇੱਕ ਜਗ੍ਹਾ ਤੇ ਬੈਠਦੀ ਹੁੰਦੀ ਹਾਂ ਕਿ ਤੁਸੀਂ ਆਓ, ਮਿਲੋ, ਦੱਸੋ, ਕਿਉਂਕਿ ਤੁਹਾਡੇ ਸਹਿਯੋਗ ਨਾਲ ਹੀ ਆਪਾਂ ਸ਼ਹਿਰ ਨੂੰ ਵੀ ਵਧੀਆ ਬਣਾਵਾਂਗੇ, ਪਿੰਡਾਂ ਦੀ ਨੁਹਾਰ ਵੀ ਬਦਲ ਵੀ ਰਹੇ ਆ ਤੇ ਹੋਰ ਵੀ ਬਦਲਾਂਗੇ। ਸੋ ਆਪਾਂ ਸਾਰੇ ਮਿਲ ਕੇ malout ਹਲਕੇ ਦੀ ਤਰੱਕੀ ਲਈ ਕੰਮ ਕਰਨਾ ਹੈ। ਸੋ ਇਹਦੇ 'ਚ ਸਾਰਿਆਂ ਦੇ ਇਕੱਠੇ ਹੋ ਕੇ ਕੰਮ ਕਰਨ ਦੀ ਲੋੜ ਹੈ। ਬਾਕੀ ਜਿਹੜਾ ਸਾਡਾ ਨਸ਼ਿਆਂ ਦੇ ਵਿਰੁੱਧ ਮੁਹਿੰਮ ਹੈ, ਉਹਦੇ ਲਈ ਵੀ ਮੈਂ ਖਾਸ ਤੌਰ ਤੇ ਮੈਸੇਜ ਲਾਵਾਂਗੀ ਕਿ ਜਿਵੇਂ ਸਰਕਾਰ ਲੱਗੀ ਹੋਈ ਹੈ, ਇਸੇ ਤਰ੍ਹਾਂ ਤੁਸੀਂ ਸਰਕਾਰ ਦਾ ਸਾਥ ਦਿਓ। ਜੇਕਰ ਆਪਾਂ ਨੂੰ ਕਿਸੇ ਬਾਰੇ ਕੋਈ ਇਨਫੋਰਮੇਸ਼ਨ ਹੈ ਜਾਂ ਆਪਾਂ ਨੂੰ ਲੱਗਦਾ ਹੈ ਕਿ ਕਿਸੇ ਵੀ ਸ਼ਹਿਰ ਦੇ ਏਰੀਏ 'ਚ ਜਾਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਗੜ੍ਹ ਇਕੱਠਾ ਹੋ ਰਿਹਾ, ਤਾਂ ਉਹ ਸਾਡੇ ਤੱਕ ਪਹੁੰਚਾਓ। ਆਪਾਂ ਇਹ ਨਸ਼ਿਆਂ ਨੂੰ ਜਿਹੜੀ ਖਤਮ ਕਰਨ ਵਾਲੀ ਜੰਗ ਹੈ, ਸਾਂਝੇ ਤੌਰ ਤੇ ਲੜਨੀ ਹੈ।
ਆਪਾਂ ਇਲੈਕਸ਼ਨ ਦੀ ਗੱਲ ਕੀਤੀ, ਇਸੇ ਨੂੰ ਕੰਟੀਨਿਊ ਕਰਦੇ ਆਪਾਂ ਅੱਗੇ ਗੱਲ ਕਰਾਂਗੇ ਕਿ 27 ਦੇ ਵਿੱਚ ਜਿਹੜੇ ਇਲੈਕਸ਼ਨ ਹੋਣੇ ਆ, ਜਿਹੜੀਆਂ ਹੋਰਨਾਂ ਪਾਰਟੀਆਂ ਨੇ ਉਹ ਪੂਰੀ ਤਰ੍ਹਾਂ ਜਿਹੜੀ ਤਿਆਰੀ ਹੈ, ਵੱਡੀਆਂ ਵੱਡੀਆਂ ਰੈਲੀਆਂ ਹੋ ਰਹੀਆਂ, ਸੋ ਆਪਣਾ ਕਿਸ ਤਰ੍ਹਾਂ?
ਦੇਖੋ ਜੀ, ਰੈਲੀਆਂ ਤਾਂ ਉਹ ਪਹਿਲਾਂ ਵੀ ਕਰਦੇ ਰਹੇ ਆ, ਪਰ ਮੈਂ ਇਹ ਕਹਾਂਗੀ ਕਿ ਅਸਲੀ ਜਿਹੜਾ ਗੱਲ ਹੁੰਦੀ ਹੈ ਨਾ ਲੋਕਾਂ ਤੱਕ ਪਹੁੰਚਣ ਦੀ, ਉਹਨਾਂ ਦੇ ਕੰਮ ਕਰਨੇ ਚਾਹੀਦੇ ਆ। ਸੋ ਜੇ ਉਹਨਾਂ ਦੀਆਂ ਰੈਲੀਆਂ ਨਾਲ ਇੰਨੀ ਹੀ Malout 'ਚ ਤਬਦੀਲੀ ਆਉਣੀ ਹੁੰਦੀ ਤਾਂ ਹੁਣ ਤਾਂ ਜਿਹੜੇ ਇੰਨੇ ਸਾਲਾਂ ਦੀ ਸੀਵਰੇਜ ਦੀ ਸਮੱਸਿਆ, ਉਹ ਲੋਕ ਹੁਣ ਤੱਕ ਮੇਰੇ ਤੱਕ ਲੈ ਕੇ ਨਾ ਆਉਂਦੇ। ਸੋ ਉਹ ਇੰਨੇ ਸਾਲ ਅਕਾਲੀ ਵੀ ਕਰ ਗਏ, ਕਾਂਗਰਸੀ ਵੀ ਕਰ ਗਏ, ਤੇ ਜਿਹੜੀਆਂ Malout ਦੀਆਂ ਬੇਸਿਕ ਸਮੱਸਿਆਵਾਂ ਸੀ ਉਹ ਉੱਥੇ ਦੀਆਂ ਉੱਥੇ ਖੜੀਆਂ ਨੇ। ਸੋ ਅਸੀਂ ਤਾਂ ਆਪਦੇ ਕੰਮ ਦੱਸਾਂਗੇ ਲੋਕਾਂ ਨੂੰ, ਅੱਗੇ ਲੋਕਾਂ ਦੀ ਮਰਜ਼ੀ ਹੈ, ਜਿਵੇਂ ਵੀ ਉਹ ਫਤਵਾ ਦੇਣਗੇ ਸਿਰ ਮੱਥੇ ਹੋਵੇਗਾ।
ਯਾਨੀ ਕਿ ਜਿਹੜੇ ਇਲੈਕਸ਼ਨ ਹੋਣੇ ਆ, ਇਹ ਕੰਮ ਦੇ ਆਧਾਰ ਦੇ ਉੱਤੇ ਜਿਹੜੀ VOTING ਹੋਣੀ ਆ, ਕੋਈ ਇਹਦੇ ਤੇ ਕੋਈ ਖਾਸ ਮੁੱਦਾ ਨਹੀਂ ਲੈ ਕੇ ਚੱਲਣਾ।
ਬਿਲਕੁਲ ਜੀ, ਬਿਲਕੁਲ ਜੀ। ਆਮ ਆਦਮੀ ਪਾਰਟੀ ਦੀ ਸੋਚ ਹੀ ਹਮੇਸ਼ਾ ਰਹੀ ਹੈ। ਕੇਜਰੀਵਾਲ ਜੀ ਵੀ ਇਸੇ ਲਈ ਦਿੱਲੀ ਦੇ ਵਿੱਚ ਬਾਰ-ਬਾਰ ਲੋਕਾਂ 'ਚ ਇਹੀ ਗੱਲ ਲੈ ਕੇ ਆਏ ਸੀ ਕਿ ਅਸੀਂ ਆਹ ਕੰਮ ਕੀਤੇ ਤੇ ਸਾਡੇ ਕੰਮਾਂ ਨੂੰ ਦੇਖ ਕੇ ਵੋਟ ਪਾਓ। ਅਸੀਂ ਵੀ ਇਹੀ ਕਹਾਂਗੇ।
ਧੰਨਵਾਦ।